ਫਸਲ ਨੂੰ ਪਾਣੀ ਲਾ ਕੇ ਉਹ ਆ ਕੇ ਘਰੇ ਸੌਂ ਜਾਂ। ਫਿਰ ਮੈਂ ਕਿਹਾ ਵੀ ਕੀਨੇ ਕਹਦਾ ਤੁਹਾਨੂੰ ਵੀ 8 ਘੰਟੇਂ ਚ ਉਹਦਾ ਸਾਰਾ ਚੋਨਾ ਰਾਮ ਜਾਂਦਾ। ਤੁਸੀਂ 7 ਕਿਉਂ ਨਹੀਂ ਕਿਹਾ ਬਈ? 9 ਕਿਉਂ ਨਹੀਂ ਕਿਹਾ? ਇਹ 8 ਕਿਨੇ ਕੱਢਿਆ ਉਹ ਫਾਰਮੂਲਾ ਮੈਂ ਕਿਹਾ। ਕਹਿੰਦੇ ਜੀ ਉਹ ਸੈਕਟਰੀ ਲੈਵਲ 'ਤੇ ਮੀਟਿੰਗ ਹੋਈ ਸੀ। ਮੈਂ ਕਿਹਾ ਕਦੇ ਨਕਾ ਲੈਵਲ 'ਤੇ ਮੀਟਿੰਗ ਹੋਈ ਏ? ਕਹਿੰਦੇ ਇਹ ਕਿਹੜੀ ਹੁੰਦੀ ਹੈ ਜੀ ਨਾਕਾ ਲੈਵਲ। ਮੈਂ ਕਿਹਾ ਨਾਕਾ ਨਹੀਂ ਨਕਾ। ਕਹਿੰਦੇ ਇਹ ਕੀ ਹੁੰਦਾ ਹੈ ਜੀ ਮੈਂ ਘਰ ਲੈ ਕੇ ਜਾਉਂਗਾ ਕਦੇ ਨੱਕੇ ਤੇ ਲੈ ਕੇ ਜਾਉ ਤੁਹਾਨੂੰ ਇਹ ਮੈਂ ਕਿ ਉਹ ਹੁੰਦਾ ਜਿੱਥੋਂ ਕੈਰੇ ਨੂੰ ਪਾਣੀ ਜਾਂਦਾ ਹੈ ਨੱਕਾ ਜਿੱਥੇ ਕਹੀ ਧਰ ਕੇ ਵਿੱਚ ਗੋਡੇ ਲੱਤਾ ਵੀ ਆਪਾਂ ਬੈਕ ਧਰ ਕੇ ਬਹਿ ਜਾਈਏ ਨਾ ਜੇ ਰਮੂਗਾ ਜੇ ਜੀਰੀ ਦਾ ਹੋਵੇ ਤਾਂ ਆਪਾਂ ਪਿਛਲੇ ਪਾਸੇੋਂ ਦੂਜੇ ਕੈਰੇ ਨੂੰ ਵੀ ਖੋਲ ਦਿੰਨੇ ਆ ਵੀ ਦੋ ਦੋ ਚੱਲ ਜੂਗਾ ਮੈਂ ਕਹਿੰਨੂੰ ਤੁਸੀਂ ਤੁਸੀਂ 8 ਘੰਟੇ ਦਿੰਨੇ ਹੋ ਉਹ ਵੀ ਟੁੱਟਮੀ ਦਿੰਨੇ ਹੋ 2 ਘੰਟੇ ਚਲੀ ਗਈ ਫੇਰ ਆ ਗਈ 2 ਘੰਟੇ ਫੇਰ ਘੰਟਾ ਚਲੀ ਗਈ ਫੇਰ ਆ ਗਈ ਮੈਂ ਕਿਹਾ ਇਹਦੇ ਨਾਲ ਕਿਆਰਾ ਮਰ ਜਾਂਦਾ ਹੈ ਕਿਉਂ ਇਹ ਕਿਆ ਹੋਤਾ ਹੈ ਮੈਂ ਕਿਹਾ ਬੰਦਾ ਨਹੀਂ ਮਰਦਾ ਕੋਈ ਕਿਆਰਾ ਮਰਦਾ ਮਤਲਬ ਪਾਣੀ ਮਰ ਜਾਂਦਾ ਖਾਲ ਤੇ ਉਹਦੇ ਨਾਲ ਨਾ ਉਸੇ ਕੈਰੇ ਚ ਫੇਰ ਛੱਡਣਾ ਪੈਂਦਾ ਹੈ ਉਸੇ ਕੈਰੇ ਚ ਫੇਰ ਛੱਡਣਾ ਪੈਂਦਾ ਹੈ ਮੈਂ ਕਿਹਾ ਤੁਸੀਂ ਕੰਮ ਕਰੋ ਮੈਂ ਕਿਹਾ ਮੈਂ ਵੀ ਮੈਥ ਮਾਸਟਰ ਦਾ ਮੁੰਡਾ ਸਾਇੰਸ ਮਾਸਟਰ ਦਾ ਮੁੰਡਾ ਨਾ ਤੁਸੀਂ ਜੇ 4 ਦਿਨਾਂ ਚ ਬਿਜਲੀ ਦੇਣੀ ਹੋਵੇ 8-8 ਘੰਟੇ ਕਿੰਨੇ ਘੰਟੇ ਦੇਓਗੇ ਕਹਿੰਦੇ 32 ਘੰਟੇ ਮੈਂ ਕਹਾ ਜੇ 3 ਦਿਨ 11-11 ਘੰਟੇ ਦੇ ਦਈਏ ਕਿੰਨੇ ਘੰਟੇ ਬਣਨਗੇ ਕਹਿੰਦੇ 33 ਘੰਟੇ ਮੈਂ 1 ਘੰਟੇ ਦੀ ਫਰਕ ਪਿਆ ਤੁਸੀਂ ਐਂ ਕਰੋ 11-11 ਘੰਟੇ ਦੇ ਕੇ ਦੇਖੋ ਕਹਿੰਦੇ ਜੀ ਦੇਖ ਲੈਣੇ 11-11 ਛੱਡਤੀ ਅਸੀਂ ਤੁਹਾਨੂੰ ਦੱਸਿਆ ਨਹੀਂ ਇਹ ਮੈਂ ਨੌ ਬਾਅਦ ਬੰਦ ਕਰ ਦੂ ਬਾਅਦ ਤੋਂ 10 ਬਾਅਦ ਬੰਦ ਕਰ ਦੂ ਹੁਣ ਉਹ ਕਮਲਾ ਥੋੜੀ ਪੱਟਾਂ ਤੋੜ ਲੂਗਾ ਪਟਾਂ ਤੇ ਫਿਰ ਆਪ ਹੀ ਪੋਚਣੀਆਂ ਪੈਣਗੀਆਂ ਕਿਸੇ ਨੇ 10 ਵਾਰ ਬੰਦ ਕਰਤੀ ਕਿਸੇ ਨੇ 11 ਵਾਰ ਬੰਦ ਕਰਤੀ ਠੀਕ ਹੈ ਜੀ ਤੇ ਨਾਲੇ ਤਿੰਨ ਦਿਨ ਜਦੋਂ ਫੁੱਲ ਰੰਗ ਗਈ ਅਗਲੇ ਤਿੰਨ ਦਿਨ ਉਹਨੂੰ ਲਾਇਆ ਹੀ ਨਹੀਂ ਪਾਣੀ 6 ਦਿਨ ਹੋ ਗਏ ਜੀ ਮੈਂ ਕਿਹਾ ਹੁਣ ਤੁਸੀਂ ਦੇਖੋ 33 ਘੰਟਿਆਂ 'ਚ 6 ਦਿਨ ਚੱਲ ਗਏ ਆਪਣੇ ਤੇ ਥੋੜੇ 6 ਦਿਨ ਕਿੰਨੇ ਚੱਲਦੇ 48 ਘੰਟੇ 6 ਦਿਨਾਂ 'ਚ 15 ਘੰਟੇ ਤੁਹਾਡੀ ਬਿਜਲੀ ਬਚ ਗਈ ਨਾਲੇ ਉਹ ਖੁਸ਼ ਕਹਿੰਦਾ ਜਦੋਂ ਮਰਜ਼ੀ ਸੋਚਦਾ ਬੱਲਾ ਜਾਂਦੀ ਹੋਈ ਨਹੀਂ ਓਏ ਕਦੋਂ ਉਹ ਤਾਂ ਬੰਦ ਕਰਕੇ ਆਉਂਦਾ ਉਹਨੂੰ ਵੀ ਪਤਾ ਕਦੋਂ ਹੋ ਜਾਂਦੀ ਹੈ ਇਹ ਭਾਈ ਜੀ ਉਹੀ ਬੰਦਾ ਦੱਸ ਸਕਦਾ ਜਿਹੜਾ ਖੇਤਾਂ 'ਚ ਰਿਹਾ ਹੋਵੇ ਜੀਨੇ ਆਪ ਬੱਟਾ ਪੋਚੀਆਂ ਹੁਣ ਕਦੋਂ ਕੀਤਾ ਹੋਵੇ ਜੀਨੇ ਪੀਟਰ ਇੰਜਣਾਂ ਦੇ ਸਲੈਂਸਰਾਂ ਮੂਰੇ ਮਛਰਦਾਨੀਆਂ ਲਾ ਕੇ ਮੰਝੇ ਡਾਹੇ ਹੁਣ ਉਹੀ ਦੱਸਦਾ ਇਹ ਗੱਲਾਂ ਆਮ ਨਹੀਂ ਪਤਾ ਲੱਗ ਸਕਦਾ ਹੁਣ ਸੁਖਵੀਰ ਵੱਧ ਰੋ ਇਹਨੂੰ ਵਿਚਾਰੇ ਨੂੰ ਕੀ ਪਤਾ ਕਦੋਂ ਕੀ ਹੁੰਦਾ ਉਹਨੂੰ ਤਾਂ ਦੂਜਾ ਕਦੋਂ ਨਹੀਂ ਪਤਾ ਜਿਹੜਾ ਖਾਨ ਵਾਲਾ ਉਹ ਨਹੀਂ ਪਤਾ ਉਹਨੂੰ ਵੀ ਕੁਝ ਲੋਕੀ-ਲੂਕੀ ਕਹਿੰਦੇ ਆ ਪਤਾ ਨਹੀਂ ਕੀ ਕਹਿੰਦੇ ਅੰਗਰੇਜ਼ੀ 'ਚ ਸੋ ਵੀਰੋ ਆਈਦਾ ਥੋਟੇ ਬਰ ਗਿਆ ਐਸੇ ਕਰਕੇ ਫੈਸਿਲਿਟੀ ਐ ਇੱਥੇ ਪਹੁੰਚ ਰਹੀਆਂ ਨੇ ਥਰਮਲ ਪਲਾਂਟ ਖਰੀਦ ਲਿਆ ਆਪਾਂ ਨੇ ਹੋਰ ਫਾਇਦਾ ਹੋਊਗਾ ਕੋਲਾ ਆਪਣੇ ਕੋਲੇ ਆਮ ਐ ਆਪਾਂ ਨੇ ਕੋਲੇ ਦੀ ਖਾਨ ਚਲਾ ਲਈ ਕੋਲਾ ਆਪਣੇ ਕੋਲੇ ਆਮ ਐ ਐਸੇ ਕਰਕੇ ਥਰਮਲ ਪਲਾਂਟ ਖਰੀਦ ਲਿਆ ਹੁਣ ਤਿੰਨ ਆਪਣੇ ਹੋਗੇ ਦੋ ਨੇ ਪ੍ਰਾਈਵੇਟ ਇਹਨਾਂ ਦੋਨਾਂ ਨੂੰ ਵੀ ਕਿਹਾ ਹੋਇਆ ਵੀ ਜੇ ਕਦੇ ਹੋਵੇ ਮੂਡ ਦੱਸਿਓ ਫਿਰ ਖਰੀਦ ਲਾਂਗੇ ਨਹੀਂ ਤਾਂ ਪਹਿਲਾਂ ਸਰਕਾਰਾਂ ਵੇਚਦੀਆਂ ਹੁੰਦੀਆਂ ਸੀ ਸਾਰੀਆਂ ਚੀਜ਼ਾਂ ਵੇਚ ਦਿੰਦੀਆਂ ਸੀ ਅਬ ਇਹ ਖਰੀਦਦੇ ਆ ਪਹਿਲੀ ਵਾਰ ਹੋਇਆ ਹੈ ਕਿ ਸਰਕਾਰ ਪ੍ਰਾਈਵੇਟ ਸੈਕਟਰ ਨੂੰ ਖਰੀਦ ਰਹੀ ਹੈ ਕਿਉਂਕਿ ਨੀਅਤ ਸਾਫ਼ ਹੈ ਨੀਅਤ ਸਾਫ਼ ਦੀ ਗੱਲ ਹੈ ਬਸ ਸੋ ਇਸੇ ਤਰ੍ਹਾਂ ਹੀ ਆਕਸਰਾਂ ਨੂੰ ਕਹਤਾ ਵੀ ਭਾਈ ਪਿੰਡਾਂ ਜਾਇਆ ਕਰੋ ਬੋਰਾਂ ਪਿਪੜਾਂ ਥੱਲੇ ਬੈਠ ਕੇ ਕੰਮ ਕਰੋ ਲੋਕਾਂ ਦੇ ਕਿਸੇ ਕੋਲੇ ਨਹੀਂ ਵੀ ਸਾਧਨ ਹੁੰਦਾ ਸ਼ਹਿਰ ਜਾਣ ਦਾ ਸਰਕਾਰ ਤੁਹਾਡੇ ਦਵਾਰ ਤਹਤ ਹਰ ਵੱਡੇ ਪਿੰਡ ਚ ਅਲਦਲੇ ਪਿੰਡਾਂ ਨੂੰ ਚਾਰ ਪੰਜ ਪਿੰਡਾਂ ਦਾ ਇਕੱਠ ਕਰਕੇ ਰਿਸਟਰੀਆਂ ਕੋਈ ਆਧਾਰ ਕਾਰਡ ਕੋਈ ਹੋਰ ਕੰਮ ਸਾਰੇ ਕਰਾਂ ਆਹੀ ਸਰਕਾਰ ਦਾ ਕੰਮ ਹੁੰਦਾ ਈ ਨੌਕਰੀਆਂ ਹੋ ਗਈਆਂ ਬਿਜਲੀ ਹੋ ਗਈ ਹੁਣ ਆ ਜੋ ਪਾਣੀ ਤੇ ਜੇ ਦੇਸ ਸਰਕਾਰ ਸੰਭਾਲੀ ਸੀ 16 ਮਾਰਚ 2000 22 ਨੂੰ ਤੁਸੀਂ ਪਿਆਰ ਦਿੱਤਾ 92 ਸੀਟਾਂ ਉਸ ਦਿਨ ਉਸ ਦਿਨ ਤੱਕ ਪੰਜਾਬ ਆਪਣੀਆਂ ਨਹਿਰਾਂ ਦਾ ਸਿਰਫ 21% ਪਾਣੀ ਖੇਤਾਂ ਵਾਸਤੇ ਯੂਜ਼ ਕਰਦਾ ਸੀ ਸਿਰਫ 21% ਪਾਣੀ ਖੇਤਾਂ ਚਾਉਂਦਾ ਸੀ ਪ੍ਰਾਣੀਆਂ ਕੱਸੀਆਂ ਪੁਰਾਣੇ ਸੂਏ ਪੁਰਾਣੇ ਰਜਵਾਹੇ ਪੁਰਾਣੇ ਨਾਲੇ ਬੰਦ ਹੋ ਗਏ ਸੀ ਜਾਂ ਲੋਕਾਂ ਨੇ ਬਾਲੇ ਜਬ ਚਪਾਈ ਕੇ ਕਰਗੋ ਕਰੋਗੀਆਂ ਦਰਖਤੋਗੇ ਖਤਮ ਲੋਕ ਭੁੱਲ ਗਏ ਵੀ ਕੱਸੀਆਂ ਵੀ ਹੁੰਦੀਆਂ ਸੀ ਮੈਂ ਆਪ ਅਫਸਰ ਨੂੰ ਬੁਲਾਇਆ ਮੈਂ ਕਿਹਾ ਸਾਡੇ ਪਿੰਡ ਵਾਲੀ ਕੱਸੀ ਲੱਭ ਕੇ ਦੇ ਦਿਓ ਮੈਨੂੰ ਜਿੱਥੇ ਮੈਂ ਨਾ ਹੁੰਦਾ ਹੁੰਦਾ ਸੀ ਮੇਰੀ ਮਾਂ ਹੋਰੀ ਮੇਰੀ ਮਾਸੀ ਹੋਰੀ ਮੇਰੀ ਤਾਈ ਹੋਰੀ ਉਥੇ ਥਾਪੀ ਨਾਲ ਕੱਪੜੇ ਧੋਣੇ ਹੁੰਦੇ ਸੀ ਉਹ ਕੱਸੀ ਕਿੱਧਰ ਗਈ ਕਹਿੰਦੇ ਜੀ ਲੱਭ ਲੈਨੇ ਆ ਲੱਭ ਲਈ ਕਹਿੰਦੇ ਜੀ ਉਹ ਬਾਹਲੀ ਲੋਕਾਂ ਨੇ ਮੈਂ ਕਿਹਾ ਕੋਈ ਗੱਲ ਨਹੀਂ ਥੱਲੇ ਪਾਈਪ ਪਾ ਲੈਨੇ ਆਪਾਂ ਕੋਈ ਉਥੇ ਉਥੇ ਪਾਈਪ ਪਾ ਲੈਨੇ ਕੋਈ ਗੱਲ ਨਹੀਂ ਲੋਕਾਂ ਨਾਲ ਗੱਲ ਕਰ ਲੈਨੇ ਬੀਰੋ ਸਾਨੂੰ ਐ ਸੀਗਾ ਸਾਨੂੰ ਪੁਲਿਸ ਭੇਜਣੀ ਪਈ ਨਾਲ ਵੀ ਲੋਕ ਲੜਨਾ ਪੈਣ ਵੀ ਮੈਂ ਨਹੀਂ ਬੋਣ ਦਿੰਦਾ ਜਾਂ ਕੋਈ ਪਰ ਕਿਸੇ ਪਿੰਡ 'ਚ ਸਾਨੂੰ ਪੁਲਿਸ ਦੀ ਵਰਤ ਤੋਂ ਨਹੀਂ ਕਰਨੀ ਪਈ ਅੱਜ 84% ਪਾਣੀ ਕੱਸੀਆਂ ਦਾ ਤੇ ਨਹਿਰਾਂ ਦਾ ਤੇ ਨਾਲਿਆਂ ਦਾ ਆਪਣੇ ਖੇਤਾਂ 'ਚ ਆਉਂਦਾ 84% ਚਾਰ ਗੁਣਾ ਵੱਧ ਗਿਆ ਜੀ ਤੁਹਾਡੇ ਪਿੰਡਾਂ ਵੱਲ ਵੀ ਆਇਆ ਹੋਣਾ ਟੇਲਾਂ ਤੇ ਕਿਤੇ ਆ ਗਿਆ ਸੂਏ 'ਚ ਨਵੀਆਂ ਪਾਈਪਾਂ ਪਾਤੀਆਂ ਪਾਈਪਾਂ ਗਾਹਾਂ ਤੱਕ ਲੈ ਗਏ ਜਿੱਥੇ ਤੱਕ ਨਹੀਂ ਵੀ ਪਹਿਲਾਂ ਜਦ ਕੱਸੀਆਂ ਪਹੁੰਚਦੀਆਂ ਸੀ ਐਸਪਰ ਹੜ ਨਹੀਂ ਆਏ ਨਹੀਂ ਤਾਂ ਬਹੁਤ ਪਿਆ ਹੜ ਕਿਉਂ ਨਹੀਂ ਆਏ ਪਾਣੀ ਵੰਡਿਆ ਗਿਆ ਪਾਣੀ ਸਪਲਿਟ ਹੋ ਗਿਆ ਨਦੀਆਂ ਨਹਿਰਾਂ ਨਾਲਿਆਂ ਕੱਸੀਆਂ ਚ ਤਾਂ ਕਿਤੇ ਇੱਕ ਇੱਕ ਜਿਹਾ ਦੋ ਜਗ੍ਹਾ ਤੇ ਕਿਤੇ ਫਲਾਡ ਵਾਲੀ ਸਿਚੁਏਸ਼ਨ ਨਹੀਂ ਬਣੀ ਇਹਨੂੰ ਹੁਣ 100 ਤੇ ਲੈ ਕੇ ਜਾਣਾ ਜੇ 100 ਤੇ ਲੈ ਗਏ ਨਾ ਤੁਸੀਂ ਹੈਰਾਨ ਹੋ ਜਾਓਗੇ 14 ਲੱਖ ਟਿਊਬਲ ਹੈ ਉਹਦੇ ਚੋ ਜੇ 5-6 ਲੱਖ ਟਿਊਬਲ ਵੀ ਬੰਦ ਹੋ ਗਿਆ ਨਾ ਤਾ ਸਿਆੜਾ ਪਾਣੀ ਤਹਾਂ ਆਊਗਾ ਤੇ ਨਾਲੇ ਬਿਜਲੀ ਬਚੂਗੀ ਤੇ ਨਾਲੇ ਜਿਹੜਾ ਆਪਾਂ ਗੁਰੂ ਨਾਨਕ ਸਾਹਿਬ ਦਾ ਬਚਨ ਹੈ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਉਹਨੂੰ ਉਹਨੂੰ ਵੀ ਕਿਤੇ ਨਾ ਕਿਤੇ ਆਪਾਂ ਸਹੀ ਸਾਬੂਤ ਕਰਾਂਗੇ ਮੈਂ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਖੁਸ਼ਖਬਰੀਆਂ ਦੇਵਾਂਗਾ ਪਾਣੀ ਨਾਲ ਸੰਬੰਧਤ ਨਹਿਰਾਂ ਨਾਲੇ ਨਵੀਂ ਨਵੀਂ ਨਹਿਰ ਕੱਢ ਰਿਹਾ ਮਾਲਵਾ ਨਹਿਰ ਹਰੀਕੇ ਪੱਤਨ ਤੋਂ ਲੈ ਕੇ ਰਾਜਸਥਾਨ ਦੇ ਬਾਰਡਰ ਤੱਕ ਰਾਜਸਥਾਨ ਅਣੀ ਨਹਿਰ ਦੇ ਨਾਲ-ਨਾਲ ਔਰ ਪਹਿਲਾ ਪਰਲੇ ਪਾਸਿਓਂ ਜਿਹੜੀ ਰਾਜਸਥਾਨ ਦੇ ਪਰਲੇ ਪਾਸੇ ਨਹਿਰ ਹੈ ਉਹ ਪੰਜਾਬ ਦੀ ਹੈ ਉਧਰੋਂ ਪੰਪ ਨਾਲ ਪਾਣੀ ਚੱਕ ਕੇ ਇੱਧਰ ਪਾਉਂਦੇ ਸੀ ਹੁਣ ਆ ਨਹਿਰ ਨਿਕਲੂਗੀ ਨਾਲੇ ਪੰਪ ਇੱਧਰ ਲਾਵਾਂਗੇ 10 ਕਿਲੋਮੀਟਰ ਤੱਕ ਪਹਿਲਾਂ ਪਾਣੀ ਜਾਂਦਾ ਸੀ 15 ਕਿਲੋਮੀਟਰ ਤੱਕ ਪਹੁੰਚਾਵਾਂਗੇ ਹੁਣ ਇੱਧਰ ਦੁੱਧੇ ਕੌਣੀ ਵੱਲ ਜਿੱਧਰ ਇੱਧਰਲੇ ਪਾਸੇ ਨੂੰ ਗਿੱਦੜਵਾਏ ਵਾਲੇ ਪਾਸੇ 521 ਮੋਗੇ ਲੱਗਣਗੇ ਕਦੇ ਪਹਿਲਾਂ ਕਿਸੇ ਨੇ ਨਹਿਰ ਬਣਾਈ ਹੋਈ ਨਹੀਂ ਫੇ ਨਹਿਰ ਕਿਉਂ ਬਣਾਉਣ ਮੋਗਿਆਂ ਦਾ ਉਹਨਾਂ ਨੂੰ ਕੀ ਪਤਾ ਹੈ ਉਹ ਚੌਕੇ ਵਾਲਿਓ ਉਹਨਾਂ ਲੋਕਾਂ ਨੂੰ ਮੋਗਿਆਂ ਦਾ ਕੀ ਪਤਾ ਹੈ ਜਿਨ੍ਹਾਂ ਦੇ ਖੇਤਾਂ 'ਚ ਹੀ ਨਹਿਰਾਂ ਜਾ ਕੇ ਮੁੱਕ ਜਾਂਦੀਆਂ ਨੇ ਮੋਗਤ ਦੇਖੇ ਹੀ ਨਹੀਂ ਕਦੇ ਉਹਨਾਂ ਨੇ ਨਹਿਰ ਹੀ ਜਾਂਦੀ ਐ ਸਿੱਧੀ ਖੇਤ ਨੂੰ ਉਹਨਾਂ ਨੇ ਕੀ ਲੈਣਾ ਮੋਗਿਆਂ ਤੋਂ ਹੀ ਇਦਾਂ ਆਪਾਂ ਨੂੰ ਪੁੱਛ ਕੇ ਦੇਖੋ 2 ਇੰਚ ਉੱਚਾ ਕਰਦੇ ਆ 2 ਇੰਚੀਆਂ ਕਰਦੇ ਆ ਬੰਦਾ ਵੜਦੇ ਨੇ ਉਹਦੇ ਵਿੱਚ ਸੋਇਸ ਕਰਕੇ ਜੋ ਤੁਸੀਂ ਮੈਨੂੰ ਪਿਆਰ ਦਿੱਤਾ ਬਹੁਤ ਸਾਰੇ ਕੰਮ ਹੋ ਗਏ ਬਹੁਤ ਸਾਰੇ ਹਜੇ ਰਹਿੰਦੇ ਨੇ ਕਈ ਕੰਮ ਛੇਤੀ ਹੋ ਜਾਂਦੇ ਨੇ ਕਈ ਫਾਈਲਾਂ ਚ ਪਏ ਨੇ ਕਈ ਫਾਈਲਾਂ ਦੇ ਉੱਤੇ ਬਹੁਤ ਸਾਰੀਆਂ ਹੋਰ ਫਾਈਲਾਂ ਪਈਆਂ 70 ਸਾਲ ਦੀਆਂ ਥੱਲੋਂ ਕੱਢ ਕੱਢ ਕੇ ਫਾਈਲਾਂ ਲਿਓਨੇ ਆ ਤੇ ਕੰਮ ਕਰਕੇ ਨਾਲ ਦੀ ਨਾਲ ਕਹਿੰਦੇ ਪਈਆ ਲੋਕਾਂ ਨੂੰ ਪਚਾਓ ਇਹ ਲੋਕਾਂ ਦਾ ਕੰਮ ਹੈ ਸੋ ਤੁਸੀਂ ਜਿੰਨਾ ਸਾਥ ਦੇ ਰਹੇ ਹੋ ਪਿਆਰ ਦੇ ਰਹੋ ਇਹਦਾ ਕੋਈ ਮੁੱਲ ਨਹੀਂ ਮੇਰੀ ਗੱਡੀ ਫੁੱਲਾਂ ਨਾਲ ਭਰ ਜਾਂਦੀ ਹੈ ਹਰ ਰੋਜ਼ ਮੇਰੀ ਪੱਗ ਫੁੱਲਾਂ ਨਾਲ ਭਰ ਜਾਂਦੀ ਹੈ ਰਾਹ 'ਚ ਜਦੋਂ ਜਾਂਦੇ ਆ ਪੁਲਿਸ ਵਾਲਿਆਂ ਨੂੰ ਪਤਾ ਲੱਗ ਜਾਂਦਾ ਉਹ ਖੜੇ ਹੁੰਦੇ ਨੇ ਨਾ ਪ੍ਰੋਟੋਕਾਲ ਹੈ ਰੂਟ ਲੱਗਿਆ ਹੁੰਦਾ ਮੈਂ ਤਾਂ ਕਹਿੰਦਾ ਉਹਨਾਂ ਯਾਰ ਬਾਲੇ ਨਾਲ ਨੱਚ ਤੁਰਿਆ ਕਰੋ ਉਹ ਕਹਿੰਦੇ ਸਾਡੀ ਡਿਊਟੀ ਹੈ ਜੀ ਕਹਿੰਦੇ ਤਾਂ ਸਾਡਾ ਨਾ ਚਲੋ ਕੋਈ ਨਹੀਂ ਕਿਸੇ ਨੂੰ ਧੱਕਾ ਧੱਕਾ ਨਾ ਮਾਰੇ ਚਲੋ ਬਾਕੀ ਠੀਕ ਹੈ ਚਲੋ ਉਹ ਜਦੋਂ ਖੜੇ ਹੁੰਦੇ ਨੇ ਉੱਥੋਂ ਪਤਾ ਲੱਗ ਜਾਂਦਾ ਕੌਣ ਆ ਰਿਹਾ ਹੈ ਤੇ ਉਹ ਫਿਰ ਲੋਕ ਪਿੰਡ ਦੇ ਇਕੱਠੇ ਹੋ ਜਾਂਦੇ ਨੇ ਉੱਥੇ ਫਿਰ ਮੈਂ ਗੱਡੀ ਰੋਕ ਲੈਣਾ ਆਏ ਆ ਸਾਡੇ ਹੱਥ ਦਿੱਤੇ ਤੇ ਮੁੱਖ ਮੰਤਰੀ ਐ ਕਦੇ ਰੁਕੇ ਨਹੀਂ ਸਾਡੇ ਸਾਨੂੰ ਤਾਂ ਪਰਾਂ ਮਾਰਦੇ ਸੀ ਭਗਾ ਕੇ ਸੋ ਲੋਕ ਤਾਂ ਬਸ ਇਹੀ ਇਸੇ ਗਲਤੀ ਕੋਈ ਨਹੀਂ ਯਾਰ ਸਾਡਾ ਮੁੱਖ ਮੰਤਰੀ ਘੜਕੜ ਸਾਡੇ ਵਿੱਚੋਂ ਤਾਂ ਹੈਗਾ ਨਾ ਸਾਡੇ ਵਰਗਾ ਤਾਂ ਹੈਗਾ ਨਾ ਸਾਡੀਆਂ ਗੱਲਾਂ ਤਾਂ ਕਰਦਾ ਨਾ ਸਾਡੇ ਵਿੱਚ ਆ ਜਾਂਦਾ ਹੈ ਸਾਡਾ ਨਾਮ ਜੱਫੀ ਪਾ ਲੈਂਦਾ ਪਹਿਲਾਂ ਇਹਨਾਂ ਨੂੰ ਤਾਂ ਪਤਾ ਹੀ ਨਹੀਂ ਸੀਗਾ ਪਹਿਲਾਂ ਇਹਨਾਂ ਨੂੰ ਪਤਾ ਹੀ ਨਹੀਂ ਸੀ ਕਿ ਉਹ ਕਦੇ ਲੋਕਾਂ 'ਚ ਗਏ ਹੀ ਨਹੀਂ ਸੀਗੇ ਸੋ ਇਸ ਕਰਕੇ ਅੱਜ ਮੈਂ ਤੁਹਾਨੂੰ ਵਧਾਈ ਦਿੰਦਾ ਇਸ ਸੇਧ ਕ੍ਰਾਂਤੀ ਦਾ ਜਿਹੜਾ ਚੌਕੇ ਦੇ ਵਿੱਚ ਵੱਡਾ ਕਦਮ ਹੈ ਉਹਦਾ ਤੇ ਬਾਕੀ ਕਾਰਡ ਜਿਹੜੇ ਕੱਟੇ ਗਏ ਉਹ ਵੀ ਤੇ ਜਿਹੜੇ ਕਈ ਵਾਰੀ ਘਰ ਅੱਡ ਹੋ ਗਏ ਘਰ ਵੱਧ ਗਏ ਉਹ ਵੀ ਸਾਰੇ ਕਾਰਡ ਤੁਹਾਨੂੰ ਡੀਸਾ ਕਿੰਨੇ ਕਿਥੇ ਨੇ ਕਦੋਂ ਕਦੋਂ ਪ੍ਰਕਾਰ ਦੇ ਕਾਰਡ ਜਿਹੜੇ ਕੱਟੇ ਗਏ ਸਰਬੋਤੋਂ ਰਿਸਟੋਰ ਕਰ ਲਈਏ ਸਰ ਔਰ ਜਿਹੜੇ ਨਵੇਂ ਬਣਾਉਣੇ ਨਵੇਂ ਦਸਤਖਤ ਨੂੰ ਕੁਝ ਦਾ ਸ਼ਡਿਊਲ ਆ ਗਿਆ ਸਰ ਉਹ ਆਪਾਂ ਬਾਅਦ ਵਿੱਚ ਸਰ ਜਿਹੜੇ ਕੱਟੇ ਗਏ ਉਹ ਵੀ ਤੇ ਜਿਹੜੇ ਘਰ ਨਵੇਂ ਬਣ ਕਈ ਘਰ ਕਈ ਅੱਡ ਹੋ ਗਏ ਕਈਆਂ ਦੇ ਬੱਚੇ ਜਿਹੜੇ ਨੇ ਉਹ ਹੋਰ ਕਿਤੇ ਜਾ ਕੇ ਘਰ ਪਾ ਲਿਆ ਪਰ ਉਹ ਕਾਰਡ ਜਿਹੜਾ ਉਹਨਾਂ ਦਾ ਨਵਾਂ ਬਣੂਗਾ ਤੇ ਉਹ ਵੀ ਬਣਨਗੇ ਸਾਰੇ ਬਾਕੀ ਐਨਓਸੀ ਵਾਲਾ ਆਪਾਂ ਕਾਨੂੰਨ ਪਾਸ ਕਰਤਾ ਕਿਸੇ ਨੂੰ ਕਿਸੇ ਤਹਿਸੀਲਦਾਰ ਨੂੰ ਪੈਸੇ ਦੇਣ ਦੀ ਲੋੜ ਨਹੀਂ ਜੇ ਕੋਈ ਤਹਿਸੀਲਦਾਰ ਪੈਸੇ ਮੰਗੇ ਜੇਬ ਚ ਹੱਤ ਪਾ ਕੇ ਮੋਬਾਈਲ ਕੱਢ ਲਿਓ ਬਸ ਉਹ ਉਹਦੀ ਗੈਦੂਆ ਚ ਆਪ ਚਾਹ ਮੰਗਾਓ ਮੈਂ ਤਾਂ ਹੱਸਦਾ ਸੀ ਮੈਂ ਤਾਂ ਹੱਸਦਾ ਸੀ ਹੈਨਾ ਨੇ ਉਹ ਕਹੇ ਮੈਂ ਤਾਂ ਫੋਟੋ ਖਿੱਚਣੀ ਆ ਮੈਂ ਹੋਰ ਤਾਂ ਮੈਂ ਵੀ ਹੱਸਦਾ ਸੀ ਫੋਟੋ ਖਿੱਚ ਕੇ ਭੇਜਣੀ ਆ ਬਸ ਇੰਨੀ ਕਲੀ ਫੋਟੋ ਖਿੱਚ ਦੋ ਬਾਕੀ ਸਾਡਾ ਕੰਮ ਹੈ ਸੋ ਕੋਈ ਅਫਸਰ ਕੋਈ ਕਿਸੇ ਕਿਸਮ ਦਾ ਅਫਸਰ ਤੁਹਾਡੇ ਤੋਂ ਪੈਸੇ ਮੰਗਦਾ ਹੈ। ਵੱਤ ਥੋੜਾ ਤੁਸੀਂ ਸਾਥ ਦਿਓਗੇ ਨਾ ਜੋ ਜੇ ਡਾਕਟਰ ਨੂੰ ਆ ਕੇ ਕੋਈ ਦੱਸੂਗੇ ਨਹੀਂ ਮੈਨੂੰ ਬਿਮਾਰੀ ਕੀ ਹੈ ਡਾਕਟਰ ਕਿ ਇਲਾਜ ਕਰੂਗਾ। ਹੁਣ ਐ ਪਤਾ ਨਹੀਂ ਲੱਗਦਾ ਕਈ ਵਾਰ ਤੁਸੀਂ ਵੀ ਕਹਿੰਦੇ ਚਲ ਛੱਡ ਯਾਰ ਕਿਹੜੇ ਚ ਮੇਲਿਆਂ ਚ ਪਾਵਾਂਗੇ ਦੇਈ ਦਿੰਨੇ ਪੈਸੇ। ਫਿਰ ਉਹ ਚੱਲਦਾ ਰਹਿੰਦਾ ਕੰਮ। ਹੌਲੀ-ਹੌਲੀ ਹਟੂਗਾ ਇਹ ਬਹੁਤ ਖੂਨ ਚ ਬਸਿਆ ਹੋਇਆ ਹੈ ਇਹ ਕੰਮ ਰਿਸ਼ਵਤ ਵਾਲਾ। ਹੌਲੀ-ਹੌਲੀ ਹਟੂਗਾ। ਹਟ ਜੂਗਾ ਵਾ। ਜੋ ਨਵੇਂ ਮੁੰਡੇ ਹੁਣ ਮੈਂ ਨੌਕਰੀ ਜਦੋਂ ਨਿਯੁਕਤੀ ਪੱਤਰ ਦਿੰਨਾ ਚੰਡੀਗੜ੍ਹ ਉਦੋਂ ਮੈਂ ਉਹਨਾਂ ਨੂੰ ਇੱਕ ਗੱਲ ਕਹਿਣਾ ਤੁਹਾਡਾ ਕੋਈ ਰੁਪਈਆ ਲੱਗਿਆ ਕਹਿੰਦੇ ਨਾ ਕੋਈ ਸਿਫਾਰਿਸ਼ ਲੱਗੀ ਕਹਿੰਦੇ ਨਾ ਪਟਵਾਰੀ ਬਣ ਗਏ ਹਾਂਜੀ ਇਨਸਪੈਕਟਰ ਲੱਗ ਗਏ ਹਾਂਜੀ ਐਸ ਡੀਓ ਬਣ ਗਏ ਹਾਂਜੀ ਤੇ ਫਿਰ ਐਂ ਕਰਿਓ ਹੁਣ ਜਿੱਥੇ ਜਾਓਗੇ ਹੁਣ ਉੱਥੇ ਵੀ ਨਾ ਤਾਂ ਰੁਪਈਆ ਲਿਓ ਨਾ ਕਿਹਦੀ ਸਿਫਾਰਿਸ਼ ਮੰਗਿਓ ਸਹੀ ਕੰਮ ਕਰਦੇ ਹੋ ਲੋਕ ਤੁਹਾਨੂੰ ਦੁਆਵਾਂ ਦੇਣਗੇ ਵੀ ਰੱਬ ਦਾ ਰੂਪ ਹੀ ਭੇਜਦਾ ਯਾਰ ਆ ਤਾਂ ਤੁਹਾਡੇ ਤੁਹਾਡੇ ਪਰਿਵਾਰ ਵਾਸਤੇ ਦੁਆਵਾਂ ਮੰਗਣਗੇ ਲੋਕ ਨੇ ਸੋ ਕੰਮ ਕਰਦੇ ਹੋ ਸੋ ਇਹ ਗੱਲ ਕਰਨ ਲਈ ਤੁਹਾਡੇ ਕੋਲੇ ਅੱਜ ਮੈਂ ਆਇਆ ਚੌਕੇ ਔਰ ਪੰਚਾਇਤੀ ਚੋਣਾ ਆ ਗਈਆਂ ਬਸ ਕਿਸੇ ਵੀ ਸਮੇਂ ਨਾ ਐਲਾਨ ਹੋ ਸਕਦਾ ਔਰ ਦਸਹਰੇ ਤੋਂ ਬਾਅਦ ਦੀਆਂ ਡੇਟਾ ਮੈਨੂੰ ਲੱਗਦਾ ਹੈ ਕਲੈਕਸ਼ਨ ਕਮਿਸ਼ਨ ਕਰੂਗਾ ਜਾਨੀ ਕਿ 15 16 17 17 19 ਅਕਤੂਬਰ ਦੇ ਨੇੜੇ ਤੇੜੇ ਮੈਂ ਇੱਕ ਪੰਚਾਇਤਾਂ ਬਾਰੇ ਬੇਨਤੀ ਕਰਨੀ ਚਾਹਨਾ ਪਹਿਲੀ ਗੱਲ ਤਾਂ ਚੰਗੇ ਪੜੇ ਲਿਖੇ ਬੰਦੇ ਮੁੰਡੇ ਚੰਗ ਮੁੰਡੇ ਸਾਰੇ ਉਹਦੇ ਹਿੱਸਾ ਲਵੋ ਸਰਪੰਚੀ ਦੀ ਡਾਇਰੈਕਟ ਚੋਣ ਹੋਊਗੀ ਮੈਂਬਰਾਂ ਦੀ ਅਲੱਗ-ਅਲੱਗ ਹੋਊਗੀ ਤੇ ਕਿਸੇ ਚੋਣ ਨਿਸ਼ਾਨ ਤੇ ਕਿਸੇ ਪਾਰਟੀ ਦੇ ਚੋਣ ਨਿਸ਼ਾਨ ਤੇ ਨਹੀਂ ਲੱਗ ਸਕਦੇ ਉਹਦੇ ਨਾਲ ਰੌਲਾ ਪੈ ਜਾਂਦਾ ਲੜਾਈ ਹੋ ਜਾਂਦੀ ਹੈ ਧੜੇ ਬਣ ਜਾਂਦੇ ਆ ਮੈਂ ਚਾਹੁੰਦਾ ਸਰਪੰਚ ਕਿਸੇ ਪਾਰਟੀ ਦਾ ਨਾ ਹੋਵੇ ਸਰਪੰਚ ਪਿੰਡ ਦਾ ਹੋਵੇ ਬਾਅਦ ਬੋਟਾ ਮਿਲੇ ਜਿਹੜੀ ਮਰਜ਼ੀ ਪਾਰਟੀ ਨਾਲ ਚੱਲ ਜਾਓ ਤੁਹਾਡਾ ਡੈਮੋਕਰੇਟਿਕ ਰਾਈਟ ਹੈ ਜੇ ਕਿਤੇ ਸਰਬਸੰਮਤੀ ਕਰ ਲਵਾਂ ਸਾਰੇ ਪਿੰਡ ਦੀ ਪੰਚਾਇਤ ਤੇ ਵੀ ਅੱਠ ਮੈਂਬਰ ਤੇ ਕਿ ਸਰਪੰਚ ਸਾਡੀ ਦਾ ਸਰਬਸੰਮਤੀ ਹੈ ਜੀ ਤਾਂ ਉਸ ਪਿੰਡ ਨੂੰ 5 ਲੱਖ ਰੁਪਏ ਨਗਦ ਦੇ ਨਾਮ ਸਰਕਾਰ ਵੱਲੋਂ ਤੇ ਨਾਲ ਸਟੇਡੀਅਮ ਸਕੂਲ ਮੱਲਾ ਕਲੀਨਿਕ ਜਾਂ ਜੋ ਵੀ ਉਹ ਪਿੰਡ ਕਹੂਗਾ ਉਹ ਉਹਨੂੰ ਗ੍ਰਾਂਟ ਦਿੱਤੀ ਹੋਊਗੀ ਇਹ ਉਸ ਪਿੰਡ ਤੇ ਹੈ ਵੀ ਉਹ ਕੀ ਮਤਾ ਪਾ ਕੇ ਦਿੰਦੇ ਨੇ ਜੇ ਸਰਬਸੰਮਤੀ ਕਰ ਲਵਾਂਗੇ ਕਿਉਂਕਿ ਮੈਨੂੰ ਇਹ ਹੈ 30-30 ਲੱਖ ਦੇ 40-40 ਲੱਖ ਦੇ ਖਰਚੇ ਹੋ ਜਾਂਦੇ ਵੱਡੇ ਪਿੰਡਾਂ 'ਚ ਜਲੇਬੀਆਂ ਅੱਡ ਤੇ ਉਹ ਉਹ ਤਾਂ ਹੁਣ ਤੁਸੀਂ ਦੇਖ ਲਿਓ ਜਦੋਂ ਅਨਾਉਂਸਮੈਂਟ ਹੋ ਗਈ ਕੁਝ ਦਿਨਾਂ 'ਚ ਇੱਕ ਦੂਜੇ ਨੂੰ ਕਹਿਣ ਲੱਗ ਜਾਣਗੇ ਸਰਪੰਚ ਪਹਿਲੀ ਨਾਂ ਤਾਂ ਲੱਗਣਾ ਹੈ ਸਰਪੰਚ ਉਹਨਾਂ ਨੇ ਤਾਂ ਸ਼ੁਰੂ ਕਰਤੀ ਆਪਾਂ ਲੇਟਾਂ ਤੇ ਦੱਸੋ ਹੀ ਕਾਹਦਾ ਲੇਟ ਹੈ ਇਹ ਦੱਸੋ ਇਹ ਕੋਈ ਦੱਸੋ ਕੋਈ ਇਲੈਕਸ਼ਨ ਕਮਿਸ਼ਨ ਨੇ ਕਿਹਾ ਵੀ ਐਨੀ ਤਰੀਕੇ ਤੋਂ ਸ਼ੁਰੂ ਕਰਨੀ ਹੈ ਉਹ ਨਹੀਂ ਲੇਟਾਂ ਤੇ ਨਾਲੇ ਐਤਕੀ ਲੋਕਾਂ ਦਾ ਭਾਈ ਸੁਭਾਵਤ ਲਿਆ ਹੋਇਆ ਦੇਸੀ ਦੂਸੀ ਦਾ ਨਹੀਂ ਐਤਕੀ ਹੈ ਕੰਮ ਅੰਗਰੇਜ਼ੀ ਐਤਕੀ ਦਾ ਇਹ ਯਾਰ ਜੇ ਨਾਂ ਹੋਵੇ ਪਿੰਡਾਂ ਚ ਉਹੀ ਪੈਸੇ ਪਿੰਡ ਤੇ ਲੱਗ ਜਾਣਗੇ ਉਹੀ ਜਿਹੜਾ 20 ਲੱਖ ਲਾਓਗੇ ਉਹ ਚ 10-10 ਲੱਖ ਵੈਸੀ ਦੇ ਦਿਓ ਪਿੰਡ ਨੂੰ ਪੰਚਾਇਤ ਨੂੰ ਦਾਨ ਕਰ ਦਿਓ ਪੰਜ ਸਾਡੇ ਵਾਲੇ ਪਾਸੇ ਆ ਜੂ ਬਾਕੀ ਤੁਹਾਨੂੰ ਗਰੰਟਾ ਹੋਰ ਦੇ ਦਾਂਗੇ ਪਿੰਡ ਦਾ ਨਿਹਾਰ ਬਦਲ ਜੂਗੀ ਨਾਲੇ 752 ਦੇ ਪਰਚੇ ਨਹੀਂ ਹੋਣਗੇ ਨਾਲੇ ਲੜਾਈਆਂ ਨਹੀਂ ਹੋਣਗੀਆਂ ਸੂਚ ਕਰਕੇ ਸਰਬਸੰਮਤੀ ਕਰਨਾ ਤਾਂ ਬਾਲਾ ਵਧੀਆ ਨਹੀਂ ਤਾਂ ਸ਼ਾਂਤੀ ਨਾਲ ਜੇ ਇਲੈਕਸ਼ਨ ਵੀ ਲੜਨੀ ਹੈ ਉਹ ਵੀ ਹੱਕ ਹੈ ਤੁਹਾਡਾ ਸ਼ਾਂਤੀ ਨਾਲ ਲੜੋ ਚੰਗੇ ਬੰਦਿਆਂ ਨੂੰ ਮੂਹਰੇ ਲੈ ਕੇ ਉਹ ਪਿੰਡ ਦੇ ਹੀ ਬੰਦਾ ਇਹ ਚ ਇਹ ਚ ਦੇਖੋ ਐਮਐਲਏ ਵੇਲੇ ਤਾਂ ਆਪਾਂ ਕਹਿ ਸਕਦੇ ਆ ਯਾਰ ਪਤਾ ਨਹੀਂ ਸੀ ਕਿਹਾ ਜਾਂ ਨਿਕਲੂਗਾ ਮਸੀਂ ਕਿਹੜਾ ਜਾਣਦੇ ਸੀ ਐਮਪੀ ਵੇਲੇ ਵੀ ਕਹਿ ਸਕਦੇ ਆ ਯਾਰ ਇਹ ਹੈ ਜਾਂ ਨਿਕਲੂ ਤੁਹਾਨੂੰ ਕਿਹੜਾ ਪਤਾ ਸੀ ਹੈਨਾ ਤੇ ਮੁੱਖ ਮੰਤਰੀ ਵਾਸਤੇ ਵੀ ਮੰਤਰੀ ਵਾਸਤੇ ਵੀ ਕਹਿ ਸਕਦੇ ਪਰ ਸਰਪੰਚ ਵਾਸਤੇ ਤਾਂ ਨਹੀਂ ਕਹਿ ਸਕਦੇ ਉਹ ਸਾਰਾ ਪਿੰਡ ਜਾਣਦਾ ਹੁੰਦਾ ਉਹਨੂੰ ਕਿ ਕਿਹਾ ਜਾ ਹੁਣ ਜਿਹੜਾ 40 ਲੱਖ ਲਾਊਗਾ ਉਹ ਫਿਰ 40 ਲੱਖ ਕੱਢੂ ਕਿੱਥੋਂ ਮੈਨੂੰ ਇਹ ਸਮਝ ਨਹੀਂ ਆਉਂਦੀ ਪਹਿਲਾਂ ਤਾਂ ਸਾਲ ਕੱਢ ਲੈਂਦਾ ਹੁਣਾ ਮੈਂ ਉਹ 40 ਲੱਖ ਵਾਲਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਐਦਕੀ ਨਾ ਪੰਗਾ ਲੈ ਲਓ ਐਦਕੀ ਮੈਂ ਆ ਇੱਥੇ ਇਕ ਕਰ ਪਈਆ ਨਹੀਂ ਨਾ ਖਾਣ ਦੇਣਾ ਪੰਚਾਇਤ ਦਾ ਪੰਚਾਇਤ ਦਾ ਪੈਸਾ ਨਹੀਂ ਮੈਂ ਖਾਣ ਦੇਣਾ ਕਿਤੇ ਕਹੋਂਗੇ 40 ਲਾ ਕੇ 80 ਕੱਢਾਂਗੇ ਉਹ ਉਹ ਜਮਾਨੇ ਚਲੇ ਗਏ ਹੁਣ ਹਾਂ ਸਹਿਮਤੀ ਕਰ ਲਓ ਜਾਂ ਫਿਰ ਚੰਗੇ ਬੰਦੇ ਨੂੰ ਚੁਣ ਕੇ ਆ ਪੰਚਾਇਤਾਂ ਬਣਾਓ ਚੰਗੀਆਂ ਪੜੀਆਂ ਲਿਖੀਆਂ ਪੰਚੇ ਤਾਂ ਬਣਾਓ ਜਿਹੜੀਆਂ ਪਿੰਡ ਪ੍ਰਤੀ ਵਿਕਾਸ ਪ੍ਰਤੀ ਜਿਹੜੀਆਂ ਵਚਨਬੱਧ ਹੋਣ ਔਰ ਕੋਈ ਮੈਂ ਇਹ ਨਹੀਂ ਕਹਿੰਦਾ ਕਿਉਂਕਿ ਮੈਂ ਤਾਂ ਚੋਣ ਨਿਸ਼ਾਨੀ ਖਤਮ ਕਰਤੇ ਨਾ ਮੈਂ ਤਾਈਓ ਕੀਤੇ ਨੇ ਇਹਦੇ ਨਾਲ ਪਤਾ ਨਹੀਂ ਲੱਗਦਾ ਨਹੀਂ ਤਾਂ ਐ ਕਹਿਣ ਲੱਗ ਜਾਂਦੇ ਨੇ ਕਾਂਗਰਸੀ ਸਰਪੰਚਾ ਜੀ ਇਹਨੂੰ ਗ੍ਰਾਂਟ ਨਾ ਦਿਓ ਜੀ ਨਾ ਹੁਣ ਮੰਜੇ ਦੇ ਜਿੱਤੇ ਹੋਇਆ ਕੋਈ ਜੱਗ ਤੇ ਜਿੱਤੇ ਹੋਇਆ ਤਾਂ ਪਿੰਡ ਦਾ ਸਿਸਕਾਰ ਕੇ ਮੇਰੇ ਵੱਨ ਨੂੰ ਕੋਈ ਦ੍ਰਿਆਤ ਨਹੀਂ ਹੋਊਗੀ ਮੈਂ ਆਪਣੇ ਮੰਤਰੀਆਂ ਨੂੰ ਕਹਿ ਕੇ ਰੱਖੂਗਾ ਕਿ ਜਿਹੜਾ ਪਿੰਡ ਦਾ ਵਧੀਆ ਕੰਮ ਵਾਸਤੇ ਕੋਈ ਭਾਵੇਂ ਭਾਵੇਂ 500 ਦੀ ਵਾਦੀ ਦਾ ਪਿੰਡ ਹੈ ਭਾਵੇਂ 5000 ਦੀ ਵਾਦੀ ਦਾ ਪਿੰਡ ਹੈ ਜੇ ਕੋਈ ਵਧੀਆ ਆਈਡੀਆ ਲੈ ਕੇ ਆ ਰਿਹਾ ਹੈ ਕੋਈ ਪਿੰਡ ਪੈਸੇ ਦੇ ਦੋ ਜਿੰਨੇ ਦੇਣੇ ਤੇ ਜੇ 500 ਵਾਲੇ ਚ ਵੀ ਲਾਤਾ ਨਾ 5000 ਵਾਲੇ ਦੇਖਣ ਆਉਣਗੇ ਤੀਜੇ ਦਿਨ ਉਹ ਵੀ ਆਉਣਗੇ ਫਿਰ ਵੀ ਹਾਂ ਆਪਾਂ ਵੀ ਲਾਉਣ ਆਏ ਜਰ ਸੋ ਚੰਗੇ ਕੰਮ ਨੂੰ ਮੈਂ ਕਦੇ ਮਨਾ ਨਹੀਂ ਕਰਦਾ ਆਹੀ ਕੰਮ ਕਰਨਾ ਹੈ ਹੋਰ ਬਹੁਤ ਪੈਸੇ ਕਮਾਉਣੇ ਹੁੰਦੇ ਜੀ ਮੈਂ ਤਾਂ ਕਲਾਕਾਰ ਬਹੁਤ ਵਧੀਆ ਵੱਡਾ ਸੀ ਬੰਬੇ ਬੰਬੇ ਚਲੇ ਗਏ ਸੀ ਜਿੰਨੇ ਮਰਜ਼ੀ ਕਮਾ ਲੈਂਦੇ ਆ ਨਾ ਜਿਹੜੇ ਹੁਣ ਫਿਲਮਾਂ 'ਚ ਆਉਂਦੇ ਮੇਰੇ ਨਾਲ ਦੇ ਹੀ ਆ ਆ ਬਿੰਨੂ ਹੋਰੀ ਕਰਨਜੀ ਥੋਰੀ ਆਪਣੇ ਹੀ ਮੁੰਡੇ ਸਾਰੇ ਪਰ ਮੈਂ ਕਿਹਾ ਯਾਰ ਨਹੀਂ ਯਾਰ ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ ਮੈਂ ਤੈਨੂੰ ਇਹੀ ਕਹਿਣਾ ਚਾਹੁੰਦਾ ਮੇਰੇ ਵਰਗੇ ਕਮਲੇ ਨੂੰ ਕਿਸੇ ਨੇ ਕਿਹਾ ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮਕਾਰ ਤੀ ਲਾ ਲੈਂਦਾ ਹੁਣ ਤੱਕ ਤੂੰ ਮੇਰਾ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ ਪੈਸੇ ਨਾਲ ਪੋਜੀਸ਼ਨ ਬਣਦੀ ਕੋਈ ਕਾਰੋਬਾਰ ਚਲਾ ਲੈਂਦਾ ਉਹ ਧਨੀਆਂ ਦੀ ਸੂਚੀ ਵਿੱਚ ਤੂੰ ਵੀ ਆਪਣਾ ਨਾਂ ਲਿਖਵਾ ਲੈਂਦਾ ਅਗੋ ਜਵਾਬ ਆਇਆ ਗੱਲ ਤਾਂ ਤੇਰੀ ਠੀਕ ਹੈ ਮਿੱਤਰਾ ਮੈਂ ਪੈਸੇ ਬਹੁਤ ਕਮਾ ਲੈਂਦਾ ਧਨੀਆਂ ਦੀ ਸੂਚੀ ਵਿੱਚ ਮੈਂ ਵੀ ਆਪਣਾ ਨਾਂ ਲਿਖਵਾ ਲੈਂਦਾ ਕਿ ਪਰ ਰੁੱਖਾਂ ਨਾਲ ਸ਼ਾਮਾਂ ਮਿਟਦੀਆਂ ਇਹ ਸਮਾਂ ਸਭ ਨੂੰ ਢਾ ਲੈਂਦਾ ਉਹ ਕਿੰਨੇ ਧਨੀ ਹੋ ਹੋ ਤੁਰ ਗਏ ਕੌਣ ਕਿਸੇ ਦਾ ਨਾਮ ਲੈਂਦਾ ਕੌਣ ਲਿਖਦਾ ਫਿਰ ਸੱਚੀ ਗੁਰਬਾਣੀ ਜੇ ਨਾਨਕ ਹੱਟੀ ਪਾ ਲੈਂਦਾ ਜੇ ਗੁਰਨਾਨਕ ਸਾਹਿਬ ਦੁਕਾਨ ਖੋਲ ਕੇ ਬਹਿ ਜਾਂਦੇ ਫਿਰ ਪੰਜੇ ਨਾਲ ਪਹਾੜ ਕੌਣ ਰੋਕਦਾ ਜੀ ਫਿਰ ਸੱਜਣ ਠੱਗ ਵਰਗਿਆਂ ਨੂੰ ਕੌਣ ਸੁਧਾਰਦਾ ਜੀ ਫਿਰ ਮਲਕ ਭਾਗੋ ਤੇ ਭਾਈ ਲਾਲੋ ਦੀਆਂ ਰੋਟੀਆਂ 'ਚੋਂ ਫਰਕ ਕੌਣ ਕੱਢਦਾ ਜੀ ਫਿਰ ਉਦਾਸੀਆਂ ਕਰਕੇ ਪੂਰੀ ਦੁਨੀਆ ਜਾ ਕੇ ਕਿਰਤ ਕਰੋ ਵੰਡ ਛਕੋ ਦਾ ਹੋਕਾ ਕੌਣ ਦਿੰਦਾ ਜੀ ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ ਲੋਕਾਂ ਦੇ ਹੱਕ 'ਚ ਖੜਨ ਦਾ ਵੀ ਆਪਦੇ ਨਜ਼ਾਰਾ ਹੁੰਦਾ ਹੈ ਮੈਂ ਤਾਂ ਵੀ ਬੜਾ ਨਜ਼ਾਰਾ ਲੈ ਰਿਆ ਇਸ ਗੱਲ ਦਾ ਔਰ ਮੈਨੂੰ ਤਾਂ ਤੜਕੀ ਜਦੋਂ ਉਹ ਗਾਣਾ ਕੱਢਣ ਲੱਗ ਜਾਂਦੇ ਨੇ ਮੈਨੂੰ ਬੜਾ ਵਧੀਆ ਲੱਗਦਾ ਵੀ ਆਹ ਫੇਰ ਰੋਣ ਲੱਗ ਗਏ ਤੜਕੀ ਕੱਢਣ ਲੱਗ ਜਾਂਦੇ ਗਾਣਾ ਮੈਨੂੰ ਜੇ ਮੈਂ ਤੁਰਿਆ ਜਾਂਦਾ ਜਾਂਦਾ ਨਾ ਬੂਟ ਦਾ ਫੀਤਾ ਬੰਨਣ ਵਾਸਤੇ ਬਹਿ ਜਾ ਉਹ ਵੀ ਕਹਿੰਦੇ ਲੈ ਭਗਵਾਨ ਤਮਾ ਤਾਂ ਡਿੱਗ ਪਿਆ ਉਹ ਦੱਸੋ ਯਾਰ ਮੈਂ ਐਂ ਨਹੀਂ ਕਹਿੰਦਾ ਮੈਂ ਤਾਂ ਤੁਹਾਡੇ ਜੜਾਂ 'ਚ ਬੈਠੂ ਆਂ ਹਰ ਗੱਲ ਤੇ ਲੱਗ ਲਾ ਰਹਿੰਦਾ ਹਰ ਗੱਲ ਤੇ ਜੇ ਪੌਂਤਵਨ ਅਜ ਉੱਠਿਆ ਸਵੇਰੇ ਬੈੱਡ ਚੋਂ ਉਹਨੇ ਪਹਿਲਾਂ ਖੱਬੇ ਖੱਬੇ ਪੈਰ ਨਹੀਂ ਚੱਪਲ ਪਾਈ ਇਹਦਾ ਮਤਲਬ ਖੱਬੇ ਪੱਖੀ ਹੁੰਦਾ ਜਾਂਦਾ ਉਹ ਮੈਂ ਪਤਾ ਨਹੀਂ ਕੀ ਕੀ ਇਹ ਭਾਈ ਜੀ ਥੋੜਾ ਪਿਆਰ ਹੈ ਇਹ ਮੇਰੇ ਕਰਕੇ ਨਹੀਂ ਹੈਗਾ ਮੈਂ ਇਥੋਂ ਨਹੀਂ ਡਰਦੇ ਇਹ ਥੋੜੇ ਤੋਂ ਡਰਦੇ ਨੇ ਵੀਰ ਉਹਦੇ ਨਾਲ ਉਹ ਨਹੀਂ ਲੋਕ ਨੇ ਸੋ ਮੈਨ ਜਿੰਨੇ ਜਰ ਤੁਸੀਂ ਮੇਰੇ ਨਾਲ ਹੋ ਮੈਨੂੰ ਕੋਈ ਪ੍ਰੋਬਲਮ ਨਹੀਂ ਮੈਂ ਤੁਹਾਡੇ ਨਾਲ ਤੇ ਪ੍ਰਮਾਤਮਾ ਉਹ ਡਰਦੇ ਅਸੀਂ ਕਿਸੇ ਤੋਂ ਨਹੀਂ ਬਸ ਉਹ ਨੀਲੀ ਛਤਰੀ ਵਾਲੇ ਤੋਂ ਡਰਦੇ ਆਂ ਉਹ ਸਮੱਤ ਬਖਸ਼ੇ ਬਲ ਬਖਸ਼ੇ ਲੋਕਾਂ ਦੇ ਕੰਮ ਆਈਏ ਲੋਕਾਂ ਦੇ ਕੰਮਾਂ ਚ ਲੋਕਾਂ ਦੀ ਤਰੱਕੀ ਕਿਸੇ ਦੇ ਘਰੇ ਦੀਵੇ ਜਗਣ ਜਿਵੇਂ 28 ਦੀਵੇ ਜੱਗ ਗਏ ਰੋਜ਼ਗਾਰ ਦੇ ਤੁਹਾਡੇ ਪਿੰਡ ਇਸੇ ਤਰ੍ਹਾਂ ਹੋਰ ਪਿੰਡਾਂ ਚ ਵੀ ਜਗਣ ਤੇ ਪਿੰਡ ਜਿਹੜੇ ਨੇ ਦੁਬਾਰੇ ਵਾਪਸ ਸੱਥਾਂ ਚ ਰੌਣਕਾਂ ਮੁੜਿਆਉਣ ਗਿੱਧੇ ਪੰਗੜੇ ਪਹਿਣ ਤੇ ਸਾਡਾ ਰੰਗਲਾ ਪੰਜਾਬ ਬਣੇ ਤੰਦਰੁਸਤ ਪੰਜਾਬ ਬਣੇ ਸੋ ਅੱਜ ਤੰਦਰੁਸਤ ਪੰਜਾਬ ਦੇ سلسلے ਚ ਮੈਂ ਤੁਹਾਡੇ ਕੋਲੇ ਆਇਆ ਸੀ ਦੋਨੇ ਹੱਥ ਉੱਪਰ ਚਾਕੇ ਜੇ ਤੁਹਾਨੂੰ ਲੱਗਦਾ ਹੈ ਕਿ ਹਾਂ ਸਾਡਾ ਪੁੱਤ ਹੀ ਹੈ ਸਾਡਾ ਭਤੀਜਾ ਹੀ ਹੈ ਸਾਡਾ ਭਾਈ ਹੈ ਉਹ ਹੈ ਜੀ ਹੈ ਜਿਹੜਾ ਜਿਹੜਾ ਪਹਿਲਾਂ ਸੀ ਦੋ ਨਾਰੇ ਲਾ ਦਿਓ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਬੋਲੇ ਸੋਨਿਹਾਲ ਸਤਿ ਸ੍ਰੀ ਅਕਾਲ ਬਹੁਤ ਬਹੁਤ ਧੰਨਵਾਦ ਜਿਉਂਦੇ ਵੱਸਦੇ ਰਹੋ ਲੋਕੋਂ ਕੋ ਅਕਸਰ ਕਹਤੇ ਸੁਣਾ ਹੈ ਜਿੰਦਾ ਰਹੇ ਤਾਂ ਫਿਰ ਮਿਲਾਂਗੇ لیکن اس دل نے کہا ہے ملتے رہے تو زندہ رہیں گے ملتے رہیں گے بہت بہت تھانہ واد جو اندے واسطے رو